ਆਓ ਗੁਰਮੁਖ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਤਸੰਗ ਜੀਓ, ਆਓ, ਜੋ ਚਿਰਾਂ ਤੋਂ, ਕਈ ਮਹੀਨਿਆਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਸਦਾ ਸਹਾਈ ਦਾਤਾਰ, ਉਹਨਾਂ ਦੇ ਪਾਵਨ ਜੀਵਨ ਦੀ ਅਮਰ ਕਥਾ ਜੋ ਆਪਾਂ ਚਿਰਾਂ ਤੋਂ ਕਰਦੇ ਸੁਣਦੇ ਆ ਰਹੇ ਹਾਂ, ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਅਮਰ ਕਥਾ, ਉਹਨਾਂ ਦੇ ਪਾਵਨ ਜੀਵਨ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿਤ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ ਤੋਂ ਆਪਾਂ ਬਚ ਸਕੀਏ, ਜਮਾਂ ਦੀ ਮਾਰ ਤੋਂ ਬਚ ਸਕੀਏ। ਆਹ ਸੁਣਦੇ ਦੇਖਦੇ ਆ ਰਹੇ ਆਪਾਂ 84 ਲੱਖ ਜੂਨਾਂ, ਇਹਨਾਂ ਦਾ ਜੋ ਜਨਮ ਤੇ ਮਰਨ ਦਾ ਦੁੱਖ ਹੈ, ਉਹ ਸਾਨੂੰ ਵਾਰ-ਵਾਰ ਨਾ ਸਹਾਰਨਾ ਪਵੇ। ਬਚ ਤਾਂ ਹੀ ਸਕਦੇ ਪਿਆਰਿਓ, ਜੇ ਗੁਰੂ ਤੋਂ ਗਿਆਨ ਲੈ ਲਾਂਗੇ ਤਾਂ। ਜਿਸ ਚੀਜ਼ ਦਾ ਸਾਨੂੰ ਗਿਆਨ ਹੀ ਨਹੀਂ, ਉਹ 'ਚ ਕਾਮਯਾਬ ਹੋਣਾ ਸਾਡਾ ਔਖਾ ਹੈ।
ਜਿਸ ਚੀਜ਼ ਦਾ ਸਾਨੂੰ ਗਿਆਨ ਨਹੀਂ ਨਾ, ਚਾਹੇ ਉਹ ਕੋਈ ਚੀਜ਼ ਹੈ, ਸੰਸਾਰ ਦੀ ਚੀਜ਼ ਹੈ, ਅਧਿਆਤਮਿਕ ਅਵਸਥਾ ਦੀ ਕੋਈ ਸਟੇਜ ਆ, ਜਿਸ ਚੀਜ਼ ਦਾ ਗਿਆਨ ਨਹੀਂ, ਉਹਦੇ ਬਾਰੇ ਸਾਨੂੰ ਦੱਸਣਾ ਜਾਂ ਕੁਝ ਸਿੱਖਿਆ ਲੈ ਕੇ ਧਾਰਨਾ ਬਹੁਤ ਔਖਿਆਈ ਵਾਲੀ ਗੱਲ ਹੈ। ਗਿਆਨ ਮਿਲਣਾ ਪਿਆਰਿਓ, ਜਿਵੇਂ ਜਿਵੇਂ ਜੀਵ ਨਾਮ ਦੇ ਨਾਲ ਜੁੜੂਗਾ, ਜਿਵੇਂ ਜਿਵੇਂ ਗੁਰੂ ਦੇ ਨਾਲ ਜੁੜੂਗਾ, ਜਿਵੇਂ ਜਿਵੇਂ ਸਿੱਖਿਆ ਦੇ ਨਾਲ ਜੁੜੂਗਾ, ਤਿਵੇਂ ਤਿਵੇਂ ਗਿਆਨ ਵੱਧਦਾ ਜਾਊ, ਜੀਵਨ ਦਾ ਭਲਾ ਹੁੰਦਾ ਜਾਊ। ਇਸ ਵਕਤ ਸਾਡੇ ਜੀਵਨ ਵਿੱਚ ਗੁਰੂ ਦੀ ਬਹੁਤ ਵੱਡੀ ਜ਼ਰੂਰਤ ਹੈ। ਹੁਣ ਆਪਾਂ ਵਿਚਾਰ ਕਰ ਰਹੇ ਸਾਂ ਕਈ ਦਿਨਾਂ ਤੋਂ ਅੰਮ੍ਰਿਤ ਦੀ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਹੁਣ ਅੱਜ ਆਪ ਮੰਗ ਰਹੇ ਨੇ ਵੀ ਦਇਆ ਸਿੰਘ, ਜੋ ਬਖਸ਼ਿਸ਼ ਤੁਹਾਡੇ ਤੇ ਹੋਈ ਉਹ ਬਖਸ਼ਿਸ਼ ਮੈਨੂੰ ਵੀ ਕਰ ਦਿਓ। ਤੇ ਇਹਦਾ ਆਪਾਂ ਵਿਚਾਰ ਕਰ ਹੀ ਲਿਆ ਸੀ। ਉਹਨਾਂ ਕਿਹਾ ਵੀ ਅਸੀਂ ਸੀਸ ਦਿੱਤਾ, ਤੁਸੀਂ ਕੀ ਦਿਓਗੇ? ਮੈਂ ਕਿਹਾ ਜੋ ਲੋੜ ਮੁਤਾਬਕ ਸਮਾਂ ਆਉਣ ਤੇ ਜਿਵੇਂ ਜਿਵੇਂ ਮੇਰੇ ਕੋਲ ਦਿੱਤਾ ਗਿਆ ਮੈਂ ਜ਼ਰੂਰ ਦੇਵਾਂਗਾ। ਸਮਾਂ ਪਾ ਕੇ ਜਿਵੇਂ ਜਿਵੇਂ ਮੇਰੇ ਕੋਲ ਦਿੱਤਾ ਗਿਆ ਮੈਂ ਜ਼ਰੂਰ ਦੇਵਾਂਗਾ। ਮੈਂ ਤੁਹਾਡਾ ਅਜੇ ਕਰਜ਼ਾਈ ਹਾਂ। ਉਧਾਰ ਚੀਜ਼ ਮਿਲ ਹੀ ਜਾਂਦੀ ਆਪਾਂ ਨੂੰ। ਉਹ ਕਹਿੰਦੇ ਤੁਸੀਂ ਮੇਰੇ ਨਾਲ ਉਧਾਰ ਕਰ ਲਓ, ਤੁਹਾਡਾ ਮੇਰੇ ਨਾਲ ਵਾਅਦਾ ਰਿਹਾ, ਮੋੜੂੰਗਾ ਜ਼ਰੂਰ। ਇਹ ਅਹਿਸਾਨ, ਇਹ ਪਰਉਪਕਾਰ ਤੁਹਾਡਾ ਮੋੜੂੰਗਾ ਜ਼ਰੂਰ, ਪਰ ਸਮਾਂ ਕੁਝ ਮੈਨੂੰ ਦਿਓ। ਤੇ ਜਦੋਂ ਪਿਆਰਿਓ ਤੁਸੀਂ ਜਾਣਦੇ ਜੇ, ਸਿਆਣੇ ਲੋਕ ਜੇ, ਜਦੋਂ ਪਾਤਸ਼ਾਹ ਮਹਾਰਾਜ ਸਰਹੰਦ ਤੋਂ ਮਾਛੀਵਾੜੇ ਤੇ ਕਿਲ੍ਹਾ ਰਾਏ ਪਹੁੰਚੇ, ਉਦੋਂ ਜਦੋਂ ਪਤਾ ਲੱਗਾ ਵੀ ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਆ, ਉਦੋਂ ਉਹ ਕਰਜ਼ਾ, ਉਹ ਉਧਾਰ ਉਦੋਂ ਉਤਰਿਆ ਜਿਹੜਾ ਕੇਸਗੜ੍ਹ ਦੇ ਮੈਦਾਨ ਵਿੱਚ ਕੀਤਾ ਸੀ ਅੰਮ੍ਰਿਤ ਛਕਣ ਵੇਲੇ। ਉਦੋਂ ਧੰਨਵਾਦ ਕੀਤਾ ਫਿਰ, ਹੇ ਅਕਾਲ ਪੁਰਖ ਵਾਹਿਗੁਰੂ, ਹੁਣ ਤੁਸੀਂ ਇੱਕ ਭੁਲੇਖਾ ਸ਼ਾਇਦ ਤੁਹਾਨੂੰ ਲੱਗ ਜਾਵੇ ਵੀ ਉਧਾਰ ਤੇ ਦੇਣਾ ਹੈ ਪੰਜਾਂ ਪਿਆਰਿਆਂ ਦਾ, ਸ਼ੁਕਰਾਨਾ ਕਰ ਰਹੇ ਆ ਪਰਮੇਸ਼ਰ ਦਾ। ਇਹ ਜਾਣ ਕੇ ਸ਼ਾਇਦ ਦਿਮਾਗ ਉਲਝ ਜਾਵੇ, ਆਪਾਂ ਥੋੜ੍ਹੀ ਜਿਹੀ ਗੱਲ ਨੂੰ ਸਪਸ਼ਟ ਕਰ ਦਿੰਦੇ ਹਾਂ। ਪੰਜ ਪਿਆਰੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਅਕਾਲ ਪੁਰਖ ਵਿੱਚ ਕੋਈ ਫਰਕ ਨਹੀਂ ਸੀ। ਕਿਉਂ ਉਹਨੇ ਪਾਤਸ਼ਾਹ ਨੇ ਆਪ ਮੋਹਰ ਲਾਈ ਇਸ ਗੱਲ ਦੀ। ਉਹ ਕਹਿੰਦੇ ਗੁਰ ਪਰਮੇਸ਼ਰ ਏਕੋ ਜਾਣ, ਗੁਰੂ ਤੇ ਪਰਮੇਸ਼ਰ ਇੱਕ ਆ। ਜਦੋਂ ਅੰਮ੍ਰਿਤ ਛਕ ਕੇ ਦਸਵੇਂ ਪਾਤਸ਼ਾਹ ਨੇ ਤੇ ਪੰਜ ਪਿਆਰਿਆਂ ਨੂੰ ਆਪਣਾ ਗੁਰੂ ਮੰਨ ਲਿਆ, ਤੇ ਗੁਰ ਤੇ ਪਰਮੇਸ਼ਰ ਇੱਕੋ ਗੱਲ ਹੋ ਗਈ ਨਾ। ਤੇ ਸਿੱਖ ਗੁਰੂ, ਗੁਰੂ ਸਿੱਖ, ਤਿੰਨਾਂ ਦੀ ਇੱਕੋ ਪਦਵੀ ਹੋ ਗਈ ਨਾ। ਇਸ ਕਰਕੇ ਜਿਹੜਾ ਮੁੱਢ ਸੀਗਾ ਉਹ ਅਕਾਲ ਪੁਰਖ ਵਾਹਿਗੁਰੂ ਸੀ, ਕਿਉਂਕਿ ਅੱਗੇ ਤੇ ਲੜੀਆਂ ਜਿਹੜੀਆਂ ਫੁੱਟੀਆਂ, ਫੁੱਟੀਆਂ ਤੇ ਉਸੇ ਤਣੇ ਵਿੱਚੋਂ ਨਾ, ਉਸੇ ਮੂਲ ਵਿੱਚੋਂ ਨਾ, ਤੇ ਮੂਲ ਦੇ ਨਾਲੋਂ ਤਣੇ ਵੱਖਰੇ ਤੇ ਨਹੀਂ ਹੁੰਦੇ ਪਿਆਰੋ। ਮੂਲ ਦੇ ਨਾਲੋਂ ਕਦੇ ਤਣੇ ਵੱਖਰੇ ਤੁਸੀਂ ਦੇਖੇ? ਨਹੀਂ ਦੇਖੇ ਹੋਣਗੇ। ਜਿਹਦਾ ਮੂਲ ਹੀ ਨਾ ਹੋਵੇ, ਤਣਾ ਕਿੱਥੋਂ ਹੋਊਗਾ? ਤਣਾ ਹੈ ਤਾਂ ਮੂਲ ਹੈ ਤਾਂ ਤਣਾ ਹੈ, ਤਣਾ ਹੈ ਤਾਂ ਮੂਲ ਹੈ। ਜੇ ਤਣਾ ਨਾ ਹੋਵੇ ਤੇ ਮੂਲ ਵੀ ਹੈ ਨਹੀਂ। ਇਸ ਕਿੱਡੀ ਸੋਹਣੀ, ਕਿੱਡੀ ਵਧੀਆ ਪਾਤਸ਼ਾਹ ਦੀ ਇਹ ਜਿਹੜੀ ਚਲਾਈ ਸੀ ਰੀਤ, ਕਿੰਨੀ ਸੋਹਣੀ ਸੀ, ਕਿੰਨੀ ਸਿੱਖਿਆ ਚੰਗੀ ਸੀ। ਤੇ ਪਾਤਸ਼ਾਹ ਦਾ ਸਮਝਾਉਣ ਦਾ ਵੀ ਆਪੋ ਆਪਣਾ ਵੱਖਰਾ ਵੱਖਰਾ ਹਰ ਇੱਕ ਦਾ ਢੰਗ ਹੁੰਦਾ ਪਿਆ। ਅੱਜ ਕਰਜ਼ਾ ਉਤਰ ਗਿਆ, ਪਹਿਲਾਂ ਪਿਤਾ ਵਾਰਿਆ, ਫਿਰ ਵੱਡੇ ਸਾਹਿਬਜ਼ਾਦੇ ਵਾਰੇ, ਫਿਰ ਛੋਟੇ ਸਾਹਿਬਜ਼ਾਦੇ, ਮਾਤਾ, ਆਖਿਰ ਚੱਲ ਕੇ ਆਪ ਵੀ ਆਪਣਾ ਅੰਮ੍ਰਿਤ ਨਿਛਾਵਰ ਕਰਤਾ ਸਿੱਖ ਕੌਮ ਤੋਂ। ਸਭ ਕੁਝ ਰੱਬੀ ਗਿਆਨ ਜਿਹੜਾ ਸੀ ਗੁਰਸਿੱਖਾਂ ਦੀ ਝੋਲੀ ਵਿੱਚ ਪਾਤਾ, ਜਿਹਨੂੰ ਅਸੀਂ ਅੱਜ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਮ ਨਾਲ ਪੁਕਾਰਦੇ। ਇਹ ਰੱਬੀ ਗਿਆਨ ਹੈ ਪਿਆਰੋ, ਰੱਬੀ ਗਿਆਨ। ਤੇ ਆ ਸਕਦਾ ਸਮਝ ਉਹਨੂੰ, ਉਸ ਨੂੰ ਲੱਗ ਸਕਦੀ ਇਸ ਰੱਬੀ ਗਿਆਨ ਦੀ, ਜਿਹੜਾ ਗੁਰੂ ਦੇ ਨਾਲ ਜੁੜੂਗਾ। ਅੱਜ ਪਿਆਰੋ, ਪੰਜਾਂ ਪਿਆਰਿਆਂ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅੰਮ੍ਰਿਤ ਛਕਾ ਦਿੱਤਾ, ਖੰਡੇ।